ਰਾਤ ਨੂੰ ਵੀ ਕੰਮ ਚੱਲ ਰਿਹਾ। ਕਿੰਨਾ ਕੰਮ ਹੋ ਗਿਆ, ਕਿੰਨਾ ਕੁ ਪੋਸੀਬਲ ਸੀ, ਕਿੰਨਾ ਕੁ ਤੁਸੀਂ ਚੈਲੰਜ ਮੰਨਦੇ ਸੀ ਇਸ ਕੰਮ ਨੂੰ? ਫਿਰ ਵੀ ਜਿਹੜਾ ਹੁਣ ਕੰਮ ਜਿਹੜਾ ਹੈ ਉਹ ਤਕਰੀਬਨ ਕਾਫੀ ਹੱਦ ਤੱਕ ਜਿਹੜਾ ਹੈ ਕਵਰ ਕਰ ਲਿਆ।
ਚੈਲੰਜ ਤਾਂ ਬਹੁਤ ਵੱਡਾ ਸੀਗਾ ਇਹ, ਕਿਉਂਕਿ ਬਿਲਡਿੰਗ ਜਿਹੜੀ ਆ ਹਵਾ 'ਚ ਝੂਲਦੀ ਪਈ ਸੀਗੀ ਤੇ ਸਾਡੇ ਲਈ ਤਾਂ ਲਗਭਗ ਅਸੰਭਵ ਹੀ ਸੀਗਾ। ਤੇ ਮਾਨਯੋਗ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਨੇ ਇਨੀਸ਼ੀਏਟਿਵ ਲਿਆ, ਉਹਨਾਂ ਦੀ ਟੀਮ ਨੇ ਤਨਦੇਹੀ ਨਾਲ ਕੰਮ ਕੀਤਾ। ਮੰਤਰੀ ਜੀ ਨੇ ਆਪ ਉਹਨਾਂ ਦੇ ਨਾਲ ਹੱਲਾਸ਼ੇਰੀ ਦਿੱਤੀ, ਆਪ ਆਪਣੇ ਮੋਢਿਆਂ ਤੇ ਬੋਰੀਆਂ ਰੱਖ ਰੱਖ ਕੇ ਢੋਈਆਂ, ਤੇ ਜਿਸ ਦੇ ਨਾਲ ਸਾਰੀ ਸੰਗਤ ਜਿਹੜੀ ਹੈ ਉਸਨੇ ਬਹੁਤ ਹੀ ਤਨਦੇਹੀ ਦੇ ਨਾਲ ਕੰਮ ਕੀਤਾ।
ਡਾਕਟਰ ਸਾਹਿਬ, ਦੱਸਿਓ, ਬਹੁਤ ਚੈਲੰਜ ਸੀਗਾ, ਪਰ ਫਿਰ ਵੀ ਕਿਸੇ ਹੱਦ ਤੱਕ ਜਿਹੜਾ ਹੈ ਬਿਲਡਿੰਗ ਨੂੰ ਨੁਕਸਾਨ ਹੋਣ ਤੋਂ ਬਚਾ ਲਿਆ।
ਸਰ, ਅੱਜ ਜਿਹੜਾ ਭਾਖੜਾ ਡੈਮ ਦਾ ਪਾਣੀ ਹੈ, ਉਹ ਵੀ ਘਟਿਆ ਹੈ। 1668 ਦੱਸਿਆ ਸੀ ਸਵੇਰੇ। ਉਹਦੇ ਨਾਲ ਪੰਜਾਬ ਦਾ ਜਿਹੜਾ ਸੀਗਾ ਪਾਣੀ ਦੀ, ਜਿਹੜਾ ਆਪਾਂ ਕਹਿੰਦੇ ਡਾਊਨਸਟਰੀਮ, ਉਹ ਘਟਿਆ। ਅੱਜ 70,000 ਕਿਊਸਿਕ ਸੀ। ਮੈਂ ਥੋੜ੍ਹੀ ਜਿਹੀ ਸਾਇੰਟੀਫਿਕ ਗੱਲ ਕਰੂੰਗਾ ਸਰ। ਇੱਕ ਲਾ ਨੀਨੋ, ਐਲ ਨੀਨਾ ਦਾ ਇੱਕ ਸਿਧਾਂਤ ਹੈ, ਜਿਹਦੇ ਮੁਤਾਬਕ ਪੂਰੀ ਧਰਤੀ ਦਾ ਜਿਹੜਾ ਐਟਮੋਸਫੇਅਰ ਹੈ, ਉਹ ਡਿਪੈਂਡ ਕਰਦਾ ਹੈ। ਸਾਡੀਆਂ ਮੌਨਸੂਨ ਰੂਟੀਨ ਦੇ ਵਿੱਚ ਚੱਲਦੀਆਂ ਨੇ, ਨਾਰਮਲ ਚੱਲਦੀਆਂ ਨੇ, ਪਰ ਜਦੋਂ ਐਲ ਨੀਨੋ ਹੁੰਦੀ ਹੈ, ਉਦੋਂ ਸੋਕਾ ਪੈਂਦਾ ਹਿੰਦੁਸਤਾਨ 'ਚ। ਲਾ ਲੀਲਾਂ ਦੇ ਨਾਲ ਸਾਡੇ ਦੇਸ਼ ਵਿੱਚ ਹੜ੍ਹ ਆਉਂਦੀਆਂ, ਬਾੜ੍ਹ ਆਉਂਦੀਆਂ, ਭਾਰੀ ਵਰਖਾ ਹੁੰਦੀ ਹੈ। ਇਸ ਵਾਰ ਲਾ ਨੀਨਾ ਦਾ ਪਤਾ ਸੀ ਸਾਡੀ ਦੇਸ਼ ਦੀ ਜਿਹੜੀ ਜਿਓਗ੍ਰਾਫੀ ਔਰ ਜਿਓਲੋਜੀ ਦੇ ਜਿਹੜੇ ਸਟੂਡੈਂਟ, ਜਿਹੜੇ ਧਰਤੀ ਦੇ ਅੰਦਰ ਤੇ ਬਾਹਰ ਦੀ ਸਟੱਡੀ ਕਰਦੇ, ਉਹਨਾਂ ਨੂੰ ਪਤਾ ਸੀ, ਉਹਨਾਂ ਨੇ ਸੈਂਟਰ ਨੂੰ ਦੱਸਿਆ ਸੀ। ਅੱਜ ਤੁਸੀਂ ਚੇਅਰਮੈਨ ਦਾ ਬਿਆਨ ਸੁਣਿਆ ਹੋਣਾ, ਅਜੀਤ ਵਿੱਚ ਲਿਖਿਆ, ਉਹਨੇ ਕਿਆ ਕਿਹਾ? ਕਾਰਨ ਕੀ ਹੈ? ਜਿਨ੍ਹਾਂ ਲੋਕਾਂ ਦੀ ਇੱਕ ਡਿਊਟੀ ਬਣਦੀ ਸੀ, ਉਹਨਾਂ ਲੋਕਾਂ ਨੇ ਜਿਹੜੀ ਡਿਊਟੀ ਬਣਦੀ ਸੀ, ਉਹਨਾਂ ਨੇ ਆਪਣੀ ਡਿਊਟੀ ਸਹੀ ਨਹੀਂ ਨਿਭਾਈ, ਜਿਹਦੇ ਨਾਲ ਅੱਜ ਪੰਜਾਬ ਦਾ ਮਾਝਾ ਦੁਆਬਾ ਸਾਡਾ ਸਾਰਾ ਅੱਜ ਡੁੱਬਿਆ ਹੋਇਆ ਹੈ, ਤਰਾਹੀ ਤਰਾਹੀ ਮਚੀ ਹੋਈ ਹੈ। ਸੈਂਕੜੇ ਹਜ਼ਾਰਾਂ ਹੀ ਸਾਡੇ ਪਸ਼ੂ ਚਲੇ ਗਏ, ਖਰਬਾਂ ਰੁਪਏ ਦੀ ਪ੍ਰਾਪਰਟੀ ਚਲੇ ਗਈ, ਬਹੁਤ ਜਾਨਾਂ ਚਲੇ ਗਈਆਂ, ਪਾਕਿਸਤਾਨ ਦੇ ਵਿੱਚ ਵੀ, ਹਿੰਦੁਸਤਾਨ ਦੇ ਵਿੱਚ ਵੀ। ਜਿਨ੍ਹਾਂ ਲੋਕਾਂ ਦੀ ਡਿਊਟੀ ਬਣਦੀ ਸੀ, ਇਹ ਜਿਹੜੀਆਂ ਟ੍ਰੇਡਸ ਵਿੰਡ ਚੱਲਦੀਆਂ ਸੀ, ਜਿਨ੍ਹਾਂ ਨੇ ਪੀਰੂ ਤੇ ਚਿੱਲੀ ਤੋਂ ਚੱਲ ਕੇ ਆਸਟ੍ਰੇਲੀਆ ਵਿੱਚ ਆਉਣ ਤੋਂ ਬਾਅਦ ਜਿਹੜਾ ਸਾਡਾ ਹਿੰਦ ਮਹਾਸਾਗਰ ਤੋਂ ਬਾਅਦ ਉਹਨਾਂ ਨੇ ਮੈਡਾਗਾਸਕਰ ਜਾਣਾ ਸੀ। ਇਸ ਵਾਰ ਉਹ ਠੰਡੀਆਂ ਸੀ, ਜਦੋਂ ਠੰਡੀਆਂ ਹੁੰਦੀਆਂ, ਉਹਨਾਂ ਦਾ weight heavy ਹੁੰਦਾ। ਹੈਵੀ ਹੋਣ ਦੇ ਨਾਲ ਜਿਹੜਾ ਸਾਡੀ ਰਾਜਸਥਾਨ ਦਾ ਗਰਮੀ ਸੀ, ਉੱਥੇ ਜਿਹੜੀਆਂ ਘੱਟ ਪਾਉਣਾ ਸੀ। ਗਰਮ ਹਵਾਵਾਂ ਦੇ ਵਿੱਚ ਠੰਡੀਆਂ ਹਵਾਵਾਂ ਨੇ ਆਉਣਾ ਹੁੰਦਾ। ਇਸ ਵਾਰ ਪਤਾ ਸੀ ਕਿ ਠੰਡੀਆਂ ਹਵਾਵਾਂ ਬਹੁਤ ਹੈਵੀ ਨੇ, ਉਹਨਾਂ ਨੇ ਸਾਡੇ ਪੰਜਾਬ, ਉੱਤਰਾਖੰਡ, ਹਿਮਾਚਲ ਦੇ ਵਿੱਚ ਬਰਸਣਾ ਸੀ। ਜਿਹੜੀਆਂ ਉਹ ਵਿੰਡਸ ਹੁੰਦੀਆਂ, ਵੇਵਸ ਹੁੰਦੀਆਂ, ਉਹਨਾਂ ਵਿੱਚ ਬਹੁਤ ਜ਼ਿਆਦਾ ਪਾਣੀ ਸੀ। ਇਸ ਕਰਕੇ ਕਲਾਊਡ ਬਰਸਟ ਜਿਹੜੇ ਆ, ਉਹ ਵੀ ਸਾਡੇ ਹੋਏ ਆ, ਜਿਹਦੇ ਨਾਲ ਸਾਡੇ ਡੈਮਾਂ ਦਾ ਪਾਣੀ ਭਰ ਗਿਆ। ਡੈਮਾਂ ਦੇ ਪਾਣੀ ਭਰਨ ਦੇ ਨਾਲ ਹਿਮਾਚਲ 'ਚ ਲੈਂਡਸਲਾਈਡਸ ਹੋਈਆਂ, ਉਹਦਾ ਅਸਰ ਸਾਡੇ ਪੰਜਾਬ 'ਚ ਦੇਖਣ ਨੂੰ ਮਿਲਿਆ।
ਕੱਲ੍ਹ ਤੋਂ ਲਗਾਤਾਰ ਹੀ ਸਰ ਲਕਸ਼ਮੀ ਨਰਾਇਣ ਮੰਦਿਰ ਦੀ ਸੇਵਾ ਦੇ ਵਿੱਚ ਹੁਣ ਵੀ ਜਿਹੜਾ ਰਾਤ ਹੋ ਗਈ ਹੈ, ਹੁਣ ਵੀ ਲੱਗੇ।
ਜੀ। ਜੀ, ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ। ਲਕਸ਼ਮੀ ਨਾਰਾਇਣ ਜਿਹੜਾ ਮੰਦਿਰ ਸਾਡਾ ਨੰਗਲ ਦਾ ਪ੍ਰਾਚੀਨ ਮੰਦਿਰ ਹੈ ਤੇ ਸਾਰੇ ਸ਼ਹਿਰ ਦੀ ਆਸਥਾ ਜਿਹੜੀ ਇਲਾਕੇ ਦੀ ਆਸਥਾ ਇਸ ਮੰਦਿਰ ਨਾਲ ਜੁੜੀ ਹੋਈ ਹੈ ਤੇ ਲਗਭਗ ਕਹਿ ਸਕਦੇ ਹਾਂ ਕਿ ਇੰਪੋਸੀਬਲ ਕੰਮ ਸੀਗਾ, ਪਰ ਬਜਰੰਗ ਬਲੀ ਨੇ ਸੀਸ ਤੇ ਹੱਥ ਰੱਖ ਕੇ ਨੀਮ ਕਰੋਲੀ ਬਾਬਾ ਜੀ ਦੀ ਅਪਾਰ ਬਖਸ਼ਿਸ਼ ਸਦਕਾ ਜਿਹੜਾ ਹੈ ਕਾਫੀ ਹੱਦ ਤੱਕ ਤੁਸੀਂ ਆਪ ਦੇਖ ਲਿਆ ਕਿ ਬਹੁਤ ਹਜ਼ਾਰਾਂ ਦੀ ਗਿਣਤੀ ਬੋਰੀ ਤੇ ਬੇਸ ਜਿਹੜਾ ਬਣ ਗਿਆ ਤੇ ਬਿਲਡਿੰਗ ਜਿਹੜੀ ਹੈ ਪ੍ਰੋਟੈਕਟਡ ਹੋ, ਇੱਕ ਇੱਕ ਕਰਕੇ, ਇੱਕ ਇੱਕ ਕਰਕੇ ਹੈ ਨਾ। ਤੇ ਪਰ ਕੱਲ੍ਹ ਵੀ ਇਹ ਸੇਵਾ ਜਾਰੀ ਰਹੂਗੀ ਤੇ ਕੱਲ੍ਹ ਤੱਕ ਮੈਨੂੰ ਲੱਗਦਾ ਅਸੀਂ ਜ਼ੀਰੋ ਲੈਵਲ ਤੇ ਆ ਜਾਵਾਂਗੇ ਤੇ ਜਿਹੜੀ ਇਮਾਰਤ ਹੈ ਬਿਲਕੁਲ ਸੇਫ ਹੋ ਜਾਊਗੀ। ਉਸ ਵਾਰ ਆਰਸੀਸੀ ਇਹ ਇਸ ਕਰਕੇ ਜ਼ਰੂਰੀ ਸੀ ਕਿ ਜਿਹੜਾ ਹੈ ਡੰਗਾ ਉਹ ਜਦੋਂ ਪਾਣੀ ਘਟੂਗਾ ਉਦੋਂ ਲੱਗਣਾ, ਉਦੋਂ ਤੱਕ ਆਪਾਂ ਜੇ 1.5-2 ਮਹੀਨੇ ਨਵੰਬਰ ਤੱਕ ਆਪਾਂ ਇਹਨੂੰ ਓਪਨ ਨਹੀਂ ਛੱਡ ਸਕਦੇ, ਕਿਉਂਕਿ ਜਦੋਂ ਧੁੱਪਾਂ ਲੱਗਣੀਆਂ ਸੀ ਹੋਰ ਕਰੈਕ ਆਣੇ ਸੀ। ਤੇ ਵੈਸੇ ਵੀ ਹੁਣ ਇਹ ਜਿਹੜੀ ਹੈ ਹਮੇਸ਼ਾ ਲਈ ਹੀ ਜਿਹੜੀ ਬਿਲਡਿੰਗ ਹੈ ਉਹ ਸੇਫ ਹੋ ਗਈ, ਕਿਉਂਕਿ ਜਿਹੜੇ ਜਿਸ ਤਰੀਕੇ ਨਾਲ ਇੰਜੀਨੀਅਰਿੰਗ ਤਰੀਕੇ ਦੇ ਨਾਲ ਬੋਰੀਆਂ ਰੱਖ ਰਹੇ ਆ, ਉਹ ਇੱਕ ਤਰੀਕੇ ਨਾਲ ਕੰਕਰੀਟ ਦਾ ਕੰਮ ਕਰੂਗਾ। ਪ੍ਰਭੂ ਇੰਨੇ ਬਲਵਾਨ ਨੇ ਕਿ ਉਹ ਜਿਹੜੀ ਚੀਜ਼ਾਂ ਹਵਾ 'ਚ ਆ ਉਹਨੂੰ ਵੀ ਰੱਖ ਸਕਦੇ ਆ ਤੇ ਜਿਨ੍ਹਾਂ ਦੀ ਨੀਹਾਂ ਬਹੁਤ ਮਜ਼ਬੂਤ ਹੁੰਦੀਆਂ ਉਹਨਾਂ ਨੂੰ ਵੀ ਢਾਹ ਸਕਦੇ ਆ। ਤੇ ਇਹ ਤਾਂ ਰੱਖਣ ਵਾਲਾ ਉਹ ਹੈ, ਅਸੀਂ ਕੋਈ ਨਹੀਂ, ਪਰ ਅਸੀਂ ਆਪਣੇ ਵੱਲੋਂ ਆਪਣਾ ਕਰਮ ਕੀਤਾ।
ਸਰ, ਆਰਸੀਸੀ ਦੀ ਗੱਲ ਕੀਤੀ ਹੈ ਤੁਸੀਂ ਵੀ
ਹਾਂਜੀ, ਉਹ ਵੀ ਕਰਾਂਗੇ। ਉਹ ਇੱਕ ਵਾਰੀ ਕੱਲ੍ਹ ਤੋਂ ਬਾਅਦ ਜਿਹੜਾ ਫਿਰ ਸਾਡੇ ਸਾਰੇ ਜਿਹੜੇ ਐਕਸੀਅਨਸ ਨੇ, ਉਹ ਇੱਥੇ ਆ ਕੇ ਸਰਵੇ ਕਰਨਗੇ। ਜਿਹੜਾ ਅੱਜ ਸਰਕਾਰ ਵੱਲੋਂ ਇਮੀਡੀਏਟਲੀ 25 ਲੱਖ ਰੁਪਏ ਸੈਂਕਸ਼ਨ ਹੋਇਆ ਸੀ ਇਹਦਾ ਪ੍ਰੋਟੈਕਸ਼ਨ ਵਰਕ ਕਰਨ ਲਈ। ਇਸ ਤੋਂ ਬਾਅਦ ਜੋ ਵੀ ਹੋਊਗਾ, ਉਹ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ। ਧੰਨਵਾਦ। ਧੰਨਵਾਦ ਜੀ, ਧੰਨਵਾਦ।
ਇਹ ਵੀ ਹੁਣ ਬਿਲਡਿੰਗ ਨੂੰ ਸੇਫ ਹੈ?
ਹੁਣ ਟੈਂਪਰੇਰੀ ਜਿਹੜਾ ਪ੍ਰੋਟੈਕਸ਼ਨ ਕੀਤੀ ਜਾ ਸਕਦੀ ਸੀ, because ਤੁਸੀਂ ਇਹ ਕਹ ਲਓ ਕਿ building is under damage, but ਹੁਣ ਅਸੀਂ ਪ੍ਰੋਟੈਕਸ਼ਨ ਹੀ ਦੇ ਸਕਦੇ ਸੀ ਟੈਂਪਰੇਰੀ, ਉਹ ਕਰਤੀ। ਬਾਕੀ ਬੈਂਸ ਸਾਹਿਬ ਦੇ ਹੁਕਮ ਹੋ ਗਏ, ਇਹਦੇ ਐਸਟੀਮੇਟ ਵਗੈਰਾ ਬਣਨਗੇ, ਨਵੇਂ ਡਿਜ਼ਾਈਨ ਬਣਨਗੇ ਤੇ ਪਰਮਾਨੈਂਟ ਜਿਹੜੀ ਸਟੇਬਿਲਿਟੀ ਦੇਣੀ ਹੈ ਇਹਨੂੰ, ਪ੍ਰੋਟੈਕਸ਼ਨ ਦੇਣੀ ਹੈ, ਉਹ ਬਾਅਦ ਚ ਸ਼ੁਰੂ ਹੋ ਜਾਊਗੀ।
ਫਿਲਹਾਲ ਠੀਕ ਹੈ।
ਟੈਂਪਰੇਰੀ ਪ੍ਰੋਟੈਕਸ਼ਨ ਬਿਲਕੁਲ ਸਟਰੋਂਗ। Thank you.
Okay.
ਲੱਗੇ ਹੋ, ਪੂਰੀ ਕਾਰ ਸੇਵਾ ਚੱਲ ਕਿੰਨੇ ਪਰਸੈਂਟ ਤੁਸੀਂ ਸਫਲ ਹੋ ਗਏ, ਦੱਸੋ ਜਰਾ।
ਨਾਲ ਨਾਲ ਹੋ ਜਾਓ ਭਾਜੀ, ਪਿੱਛੇ ਆ ਜਾਓ।
ਦੇਖੋ ਜੀ, ਅਸੀਂ ਤਾਂ ਹੁਣ ਇਸ ਟਾਈਮ ਜਿਸ ਹਿਸਾਬ ਨਾਲ ਕੰਮ ਚੱਲ ਰਿਹਾ ਹੈ, ਇਸ ਹਿਸਾਬ ਨਾਲ ਤਾਂ ਲੱਗਦਾ ਵੀ 100% ਅਸੀਂ ਸਫਲ ਹੋ ਚੁੱਕੇ ਹਾਂ। ਬਸ ਕੱਲ੍ਹ ਦਾ ਇੱਕ ਦਿਨ ਲੱਗੂਗਾ ਸ਼ਾਇਦ, ਉਹ ਵੀ ਐਨ ਪੂਰਾ ਬੇਸ ਬਣ ਜਾਣਾ ਥੱਲੇ ਤੇ। ਵੀ ਸਾਰੇ ਅਣਥੱਕ ਸਾਡੇ ਪਿੰਡ ਦੇ ਮੁੰਡੇ ਜਿੰਨੇ ਵੀ ਆਏ ਹੋਏ ਨਾਲ ਸਮਿਤ ਸਰਪੰਚ ਤੇ ਜਿੰਨੇ ਵੀ ਦਲਜੀਤ ਲੰਬੜਦਾਰ ਤੇ ਸਾਰੇ ਸਾਡੇ ਜਿੰਨੇ ਵੀ ਜੰਦਵੜੀ ਦੀ ਟੀਮ ਹੈ, ਪੂਰੀ ਹੁੰਮ ਹੁਮਾ ਕੇ ਇੱਥੇ ਆਈ ਹੈ। ਤੇ ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਔਰ ਮੰਤਰੀ ਸਾਹਿਬ ਦਾ ਪੂਰਾ ਹੁੰਮ ਹੁਮਾ ਕੇ ਸਾਡੇ ਕੋਲ ਆਸ਼ੀਰਵਾਦ ਹੈ। ਅਸੀਂ ਜੋਰਾਂ ਸ਼ੋਰਾਂ ਨਾਲ ਕੰਮ ਕਰ ਰਹੇ ਹਾਂ। ਸਾਰਾ ਪੂਰਾ ਜਿੰਨੀ ਮੰਤਰੀ ਸਾਹਿਬ ਦੀ ਟੀਮ ਹੈ, ਸਾਰੇ ਲੱਗੇ ਹੋਏ ਨੇ।
ਥਕਾਵਟ ਕਿੰਨੀ ਕੁ ਹੋ ਗਈ ਸਵੇਰ?
ਥਕਾਵਟ ਅਣਥੱਕ ਹੋ ਕੇ ਲੱਗੇ ਹੋਏ ਜੀ, ਕੋਈ ਪਤਾ ਨਹੀਂ ਵੀ ਥਕਾਵਟ ਉਹ ਬਾਅਦ ਚ ਪਤਾ ਲੱਗੂਗਾ ਜਦ।